ਹਜੇ ਮੇਕਅਪ ਹੀ ਨਹੀਂ ਮੁੱਕਿਆ, ਲੈ ਮੈਨੂੰ ਕਹਿੰਦੇ ਤਿਆਰ ਹੋ ਗਏ ਅਸੀਂ।
ਟ੍ਰੇਨਡ ਹੋ ਗਿਆ ਵੀ, ਕਹਿੰਦੇ ਮੁੰਡਾ ਟ੍ਰੇਨਡ ਹੋ ਗਿਆ। ਆਏ ਹਾਏ, ਤੇਰੀਆਂ ਮੁੱਸਾਂ ਲਿਆਵਾਂ ਨਿੰਬੂ। ਚਲੋ ਜੇ ਮੇਰੇ ਵਾਲ ਖਰਾਬ ਸੀ ਮੈਂ ਕੱਟਤੇ ਆ ਹਨਾ, ਇਹ ਤਾਂ ਸਾਡੀ ਮਰਜ਼ੀ ਆ। ਤੇ ਦੂਜੀ ਗੱਲ, ਕੋਈ ਧਰਮ ਨਾਲ ਨਹੀਂ ਇਹਨਾਂ ਨੂੰ ਜੋੜਨਾ ਗਾ, ਕਿਉਂਕਿ ਹਰ ਬੰਦੇ ਦੀ ਆਪਣੀ ਲਾਈਫ ਹੈ।
ਕਿੱਦਾਂ ਸਾਰੇ ਜਣੇ? ਅਸੀਂ ਵਧੀਆ ਵਾ। ਤਾਂ ਮੰਮਾ ਦੇਖੋ ਤਿਆਰ ਹੋ ਰਹੇ ਨੇ।
ਹੈਲੋ ਗਾਇਸ, ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਜੀ ਸਾਰਿਆਂ ਦਾ?
ਹੈਲੋ ਗਾਇਸ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤਾਂ ਅਸੀਂ ਅੱਜ ਲੇਟ ਤੇ ਉੱਠੇ ਆ, ਅੱਜ ਅਸੀਂ ਸ਼ੂਟ ਨਹੀਂ ਕਰ ਪਾਏ ਕਿਉਂਕਿ ਮੰਮਾ ਦਾ ਸਿਰ ਬਹੁਤ ਜ਼ਿਆਦਾ ਦੁਖਦਾ ਪਿਆ ਸੀਗਾ।
ਸੱਚੀ ਗਾਇਸ, ਮੇਰਾ ਸਵੇਰੇ ਸਵੇਰੇ ਇੰਨਾ ਸਿਰ ਦਰਦ ਹੋ ਰਿਹਾ ਸੀ, ਅਜੇ ਵੀ ਹੋ ਰਿਹਾ ਥੋੜਾ ਜਿਹਾ, ਹੁਣ ਨਹਾ ਕੇ ਠੀਕ ਹੋ ਗਿਆ ਵੈਸੇ।
ਤਾਂ ਗਾਇਜ਼ ਆਪਾਂ ਜਾਣਾ ਵਾ ਪਾਠ ਤੇ, ਮੰਮਾ ਦੇ ਹੈਗੇ ਆ ਕੁਲੀਗ ਦੇ ਪਾਠ, ਤਾਂ ਚਲੋ ਚੱਲਦੇ ਆਪਾਂ ਪਾਠ ਤੇ। ਤੇ ਉਸ ਤੋਂ ਪਹਿਲਾਂ ਸਾਨੂੰ ਇੱਕ ਖੁਸ਼ਖਬਰੀ ਮਿਲੀ, ਸਾਨੂੰ ਵੀ ਸਾਰਿਆਂ ਨੂੰ ਮਿਲੀ ਆ। ਦੇਖੋ ਇੱਧਰ ਨੂੰ ਦੇਖ ਰਿਹਾ ਇਹ ਆ ਦੇਖੋ
ਸਾਰੇ ਜਣੇ ਪਹਿਚਾਣਦੇ ਹੋ ਨਾ? ਕੌਣ ਆਇਆ, ਕੌਣ ਆਇਆ, ਦੇਖੋ ਮੂਸੇ ਵਾਲਾ ਆਇਆ, ਕੌਣ ਆਇਆ, ਕੌਣ ਆਇਆ, ਦੇਖੋ ਮੂਸੇ ਵਾਲਾ ਆਇਆ।
ਕੌਣ ਆਇਆ, ਦੇਖੋ ਮੂਸੇ ਵਾਲਾ ਆਇਆ। ਗਾਇਸ ਸਿੱਧੂ ਮੂਸੇ ਵਾਲਾ, ਛੋਟਾ ਸਿੱਧੂ। ਤਾਂ ਇਹ ਵੀ ਬੜੀ ਘੈਂਟ ਨਿਊਜ਼ ਮਿਲ ਗਈ ਸਵੇਰੇ ਉੱਠਦੇ ਹੀ। ਮੈਂ ਤੇ ਇੰਸਟਾਗ੍ਰਾਮ ਖੋਲਿਆ ਹੀ ਸੀਗਾ, ਪਹਿਲੀ ਪੋਸਟ ਦੇਖੀ ਹੈ ਛੋਟਾ ਸਿੱਧੂ ਮੂਸੇ ਵਾਲਾ।
ਯਾਰ ਮੈਨੂੰ ਕੰਘੀ ਨਹੀਂ ਲੱਭਦੀ, ਮੈਂ ਤਿੰਨ ਗੇੜੇ ਲਾਤੇ ਆ। ਹੈ ਹਾਂ
ਮੈਨੂੰ ਲੱਗਿਆ ਕਿਸੇ ਨੇ ਮਜ਼ਾਕ ਕੀਤਾ, ਔਰ ਫਿਰ ਮੈਂ ਦੇਖਿਆ, ਮੈਂ ਕਿਹਾ ਚੱਲ ਇੱਕ ਵਾਰੀ ਸਿੱਧੂ ਮੂਸੇਵਾਲਾ ਦਾ ਪੇਜ ਖੋਲਣਾ। ਸਿੱਧੂ ਮੂਸੇਵਾਲਾ ਦਾ ਪੇਜ ਖੋਲਿਆ, ਦੇਖਿਆ ਉੱਤੇ ਆਇਆ ਹੈ ਆਹ ਮੈਂ ਖੋਲ ਖਾਣਾ ਹੁਣ ਵੀਡੀਓ ਦੇਖ ਕੇ ਟਾਈਮ
ਹਾਂ ਮੈਂ ਤਾਂ ਚੰਗੀ ਤਰ੍ਹਾਂ ਦੇਖਿਆ, ਮੈਂ ਕਿਸੇ ਨੇ ਐਡਿਟ ਕਰਕੇ ਤਾਂ ਨਹੀਂ ਪਾਤੀ ਕਿਤੇ। ਆਹ ਪੋਸਟ ਦੇਖ ਕੇ ਫੇਰ ਸਾਨੂੰ ਟਰਸਟ ਹੋਇਆ ਕਿ ਹਾਂ ਸਹੀ ਹੈ। ਚਲੋ ਬਹੁਤ ਵਧੀਆ ਗੱਲ ਹੈ।
ਦੇਖ ਲਓ ਗਾਇਸ, ਸਿੱਧੂ ਮੂਸੇਵਾਲਾ ਆ ਗਿਆ ਸਾਡਾ।
ਪਰ ਉਹ ਦੇਖ ਲਓ ਹਨਾ, ਮਜਬੂਰੀਆਂ ਕਿੰਨਾ ਕੁਛ ਕਰਾ ਦਿੰਦੀਆਂ ਨੇ ਵਿਚਾਰਿਆਂ ਨੂੰ। ਜਿੰਨੀ ਉਹਨਾਂ ਨੂੰ ਖੁਸ਼ੀ ਆ, ਉਸ ਤੋਂ ਕਿਤੇ ਜ਼ਿਆਦਾ ਵਿਚਾਰਿਆਂ ਨੂੰ ਦੁੱਖ ਹੋਣਾ ਹਨਾ।
ਉਹਨਾਂ ਨੂੰ ਕਿਤੋਂ ਜ਼ਿਆਦਾ ਉਹਨਾਂ ਨੂੰ ਗਮੀ ਹੋਣੀ, ਉਹਨਾਂ ਨੂੰ ਗਮੀ।
ਮੈਨੂੰ ਵੀ ਮੈਂ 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 ਵੀ ਜਦੋਂ ਇੱਕ ਵਾਰੀ ਦੇਖਿਆ ਨਾ, ਇੱਕ ਵਾਰ ਤਾਂ ਮੈਂ ਵੀ ਹਿੱਲ ਗਈ। ਮੈਂ ਕਿਹਾ ਓ ਮਾਈ ਗੋਡ, ਮੇਰੇ ਤਾਂ ਮਤਲਬ ਪਤਾ ਨਹੀਂ ਲੱਗ ਰਿਹਾ ਸੀ ਖੁਸ਼ੀ ਮਨਾਈਏ ਕਿ ਦੁੱਖ ਮਨਾਈਏ। ਇੱਕ ਪਾਸੇ ਯਾਦ ਵੀ ਆ ਰਹੀ ਸੀ ਤੇ ਇੱਕ ਪਾਸਿਓਂ ਖੁਸ਼ੀ ਵੀ ਹੋ ਰਹੀ ਸੀ।
ਗਾਇਸ ਮੰਮਾ ਤਾਂ ਹੈਗਾ ਤਾਂ ਹੋ ਗਿਆ, ਤਾਂ ਵੱਡਾ ਹੋ ਗਿਆ।
ਤੂੰ ਵੱਡਾ ਹੋ ਗਿਆ? ਹਾਂ, ਤੂੰ ਮੈਂ ਤਾਂ ਵੱਡਾ ਹੋ ਗਿਆ।
ਤੇ ਗਾਇਸ ਚਲੋ, ਤਾਂ ਚਲੋ ਚੱਲਦੇ ਆਪਾਂ।
ਸੋਹਣਾ ਪੁੱਤ ਹੈ ਇਹ।
ਕਿੱਥੇ ਜਾਣਾ ਪਹਿਲਾਂ? ਪਾਠ ਤੇ।
ਹਾਂ
ਚਲੋ ਗਾਇਸ ਚੱਲਦੇ ਆਪਾਂ ਪਾਠ ਤੇ, ਤਾਂ ਤੁਹਾਨੂੰ ਉੱਥੇ ਚੱਲ ਕੇ ਮਿਲਦੇ। ਮੈਂ ਗੱਡੀ ਮੋੜਨ ਚੱਲਦਾ, ਮੈਂ ਗੱਡੀ ਮੋੜ ਕੇ ਲਿਆਵਾਂ।
ਲੈ
ਚਲੋ ਗਾਇਸ ਚੱਲਦੇ ਹੋ ਚੁੱਕੇ ਆ, ਮੈਂ ਗੱਡੀ ਮੋੜ ਕੇ ਖੜਾਤੀ ਆ। ਤਾਂ ਚਲੋ ਚੱਲੀਏ। ਮੰਮਾ ਆ ਜਾਓ ਫਟਾਫਟ। ਚਲੋ ਹਜੇ ਮੇਕਅਪ ਹੀ ਨਹੀਂ ਮੁੱਕਿਆ, ਲੈ ਮੈਨੂੰ ਕਹਿੰਦੇ ਤਿਆਰ ਹੋ ਗਏ ਅਸੀਂ। ਗਾਇਸ ਮੰਮਾ ਹਜੇ ਤੱਕ ਰੈਡੀ ਹੋ ਰਹੇ ਆ, ਡੂਢ ਘੰਟਾ ਹੋ ਗਿਆ ਕਹਿੰਦੇ ਨੂੰ ਮੈਂ ਹੋ ਗਈ ਬਸ ਹੋ ਗਈ। ਮੈਂ ਗੱਡੀ ਮੋੜ ਕੇ ਖੜਾਤੀ, ਗੱਡੀ ਵੀ ਮੈਂ ਚੌਥੇ ਮਹੱਲੋਂ ਮੋੜ ਕੇ ਲੈ ਆਇਆ, ਪਰ ਇਹ ਹਜੇ ਤੱਕ ਪਰ ਇਹ ਹਜੇ ਤੱਕ ਤਿਆਰ ਨਹੀਂ ਹੋਏ।
ਚਲੇ ਹੀ ਜਾਣਾ ਸੀਗਾ ਫਿਰ ਚੌਥੇ ਮਹੱਲੇ ਜੋ ਗਿਆ।
ਚੱਲ ਪੋ ਸਫੋਰਾ।
ਚਲੋ ਚਲੋ ਸਪੋਰਾ ਫਿਰ ਤੂੰ ਲਾਉਣਾ, ਮੈਂ ਮੈਂ ਹੀ ਲਾਉਣਾ ਵਾ।
ਤਾਂ ਗਾਇਸ ਚਲੋ ਚੱਲੀਏ। ਮੰਮਾ ਚਲੋ ਆ ਜਾਓ ਬਾਹਰ ਹੁਣ।
ਚਲੋ
ਗਾਇਸ ਗੱਡੀ ਮੈਂ ਨਹੀਂ ਚਲਾਉਂਗਾ, ਮੰਮਾ ਚਲਾਉਣਗੇ।
ਸਾਰਾ ਕੁਝ ਬੰਦ ਕਰੋ,
ਗੱਡੀ ਦੀ ਚਾਬੀ।
ਤੁਰਦੇ ਨਹੀਂ ਹੈਗੇ।
ਗੀਜ਼ਰ ਬੰਦ ਹੈ।
ਆ ਫੜੋ।
ਹਾਏ, ਇੰਨੀਆਂ ਗੋਲੀਆਂ ਕਾਹਦੀਆਂ ਪਈਆਂ ਨੇ ਗੱਡੀ 'ਚ? ਪੈਰਾਸੀਟਾਮੋਲ ਟੈਬਲੇਟਸ ਇਹ ਕਿਹਨੇ ਰੱਖੀਆਂ ਇੱਥੇ? ਓਏ, ਇਹ ਗੋਲੀਆਂ ਇੰਨੀਆਂ ਕਿੱਥੋਂ ਆਈਆਂ ਗੱਡੀ 'ਚ?
ਕਿਹੜੀਆਂ?
ਆਹਾ ਗੋਲੀਆਂ, ਹੋਰ ਕਿਹੜਾ ਉੱਥੇ ਰੌਂਦ ਵਾਲੀਆਂ ਗੋਲੀਆਂ।
ਮੈਂ ਤਾਂ ਗਾਇਸ ਚਲੋ ਚੱਲੀਏ, ਪਰ ਜਾਵਾਂਗੇ ਆਪਾਂ ਪਾਠ ਤੋਂ ਬਾਅਦ ਡੀ ਮਾਰਟ।
ਟਾਇਰ ਟੂਰ ਚੈੱਕ ਕਰ ਲਏ ਸੀ ਹਵਾ ਹਵਾ ਕਿੱਧਰ?
ਇੱਧਰਲੀ ਹਵਾ ਘੱਟ ਆ, ਇੱਧਰ ਮੇਰੇ ਵਾਲੀ ਸਾਈਡ। ਏਸੀ ਚਲਾ ਲਓ।
ਯਾਰ ਹਵਾ ਬਾਹ ਵੀ ਘੱਟ ਲੱਗਦੀ ਹੈ। ਚੱਲ ਉੱਥੇ ਲਾਡੀ ਤੋਂ ਭਰਾ ਲੈਨੇ ਹਨਾ।
ਹਾਂ,
ਦੇਖੀ ਲਾਡੀ ਹੋਵੇ ਤਾਂ ਚੰਗਾ ਏ।
ਲੱਗਦਾ ਹੋਊਗਾ। ਹੈਗਾ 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 ਹੈਗਾ।
ਹੈਗਾ ਵਾ। ਆ ਜਾ ਆ ਜਾ ਭਰਾਵਾ, ਭੱਜ ਗਿਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆਏ ਸਿੱਧੂ ਮੂਸੇਵਾਲਾ ਕਿੰਨਾ ਸੋਹਣਾ ਲੱਗਦਾ ਪਿਆ, ਦੇਖੇ ਛੋਟਾ ਸਿੱਧੂ।
ਆ ਦਿਖਾਈ ਮੈਂ ਫੋਟੋ ਯਾਰ, ਚੰਗੀ ਤਰ੍ਹਾਂ ਨਹੀਂ ਦੇਖੀ।
ਓਏ ਹੋਏ, ਨੇਲ ਪੇਂਟ ਘਰੇ ਰਹਿ ਗਈ ਯਾਰ, ਨੇਲ ਪੇਂਟ
ਕੀ ਹੋ ਗਿਆ? ਊ
ਆਹੋ, ਤੁਸੀਂ ਉੱਥੇ ਰੱਖੀ ਹੋਈ ਸੀਗੀ ਬੈੱਡ ਤੇ।
ਲਾਉਣੀ ਸੀਗੀ। ਹਾਏ, ਹੁਣ ਰਹਿਣ ਦੇ, ਤਾਰ ਦਿੰਨਾ ਮਤ।
ਲੈ ਮੈਂ ਤਾਰ ਦਿੰਦਾ।
ਮੇਰਾ ਸਿਰ ਹਜੇ ਮਨਿੰਦਰ ਹਟਿਆ ਨਹੀਂ ਚੰਗੀ ਤਰ੍ਹਾਂ।
ਗਾਇਸ, ਮਿਲਦਾ ਤੁਹਾਨੂੰ ਰੁੱਕ ਕੇ ਥੋੜੀ ਦੇਰ, ਹਵਾ ਭਰਾ ਲਈਏ, ਫਿਰ ਪਹੁੰਚ ਕੇ ਪਾਠ ਤੇ ਦਿਖਾਣੇ ਤੁਹਾਨੂੰ। ਅਸੀਂ ਪਹੁੰਚ ਗਏ ਹਾਂ, ਦੇਖੋ।
ਗੱਡੀ ਲੌਕ ਕਰਤੀ?
ਪਤਾ ਨਹੀਂ
ਇਕੱਠੇ ਬੋਲੇ ਭਰਾਇਓ।
ਨਹੀਂ ਕੀਤੀ ਸੀ। ਤਾਂ ਚਲੋ ਚੱਲੀਏ ਫਟਾਫਟ ਪਾਠ ਤੇ। ਹਮਾ ਤੁਸੀਂ ਡਾਈਟ ਤੇ ਨਹੀਂ ਗਏ?
ਡਾਈਟਿੰਗ ਤੇ ਹੀ ਆ ਅੱਜ, ਥੋੜਾ ਜਿਹਾ ਖਾ ਲੈਣ ਦੇ ਯਾਰ।
ਚਲੋ ਖਾਓ, ਮੈਂ ਵੀ ਖਾਣਾ।
ਹੁੰਦਾ ਵਾ।
ਮੈਨੂੰ ਲੱਗਦਾ ਨਾ ਬੁਖਾਰ ਹੋ ਗਿਆ ਨਾ, ਮੇਰਾ ਸਿਰ ਬਹੁਤ ਦੁਖਦਾ ਅਜੇ ਵੀ।
ਡੀ ਮਾਰਟ ਜਾਣਾ ਹੁਣ ਕਿ ਨਹੀਂ?
ਆਪਾਂ ਪਹਿਲਾਂ ਘਰੇ ਚੱਲਾਂਗੇ, ਘਰੇ ਜਾ ਕੇ ਨਾ ਦਵਾਈ ਲੈ ਕੇ ਫਿਰ ਆਵਾਂਗੇ।
ਪੈਸੇ ਮੈਂ ਦੇ ਤੇ ਮੰਮਾ।
ਨਹੀਂ ਚੱਲਦੇ ਆ।
ਯਾਰ ਨਾ ਮੈਂ ਤਾਂ ਕੁਛ ਤੁਰਿਆ ਹੀ ਨਹੀਂ ਜਾਣਾਗਾ, ਮੈਂ ਤਾਂ ਗੱਡੀ ਚਲਾ ਕੇ ਘਰ ਤੱਕ ਮਸਾਂ ਜਾਣਾ ਏ। ਬਹੁਤ ਜ਼ਿਆਦਾ ਹੁੰਦਾ ਸਿਰ ਦੁਖਦਾ।
ਚਲੋ।
ਚਲ ਕੋਈ ਨਹੀਂ, ਮੰਮਾ ਨੇ ਤਾਂ ਕੱਲਾ ਬੀਪੀ ਚੈੱਕ ਕਰਾਉਣਾ ਵਾ ਬਾਕੀ।
ਹਲੋ ਜੀ, ਹੋ ਗਿਆ ਕੰਮ ਸ਼ੁਰੂ। ਰੋਟੀ ਖਾ ਕੇ ਮਿਲਦੇ ਆ ਤੁਹਾਨੂੰ ਗਾਇਸ। ਇੱਥੋਂ ਅਸੀਂ ਚੱਲਣ ਲੱਗੇ ਆ ਤੇ ਆ ਦੇਖ ਗੁਬਾਰਿਆਂ 'ਚ ਖੜਾ ਵੀ ਨਹੀਂ ਦਿੰਦਾ। ਹੁਣ ਇਹ ਗੁਬਾਰੇ ਲੈਣ ਲੱਗੇ ਆ। ਨਹੀਂ ਹੁਣ ਤੁਸੀਂ ਬੱਚੇ ਆ, ਕਿੱਧਰ ਗਏ ਗੁਬਾਰੇ ਵਾਲਾ? ਆ ਦੇਖ ਲੈ, ਆ ਦੇਖ।
ਵਾਲੇ ਵਾਲੇ
ਉਹ ਜਹਾਜ਼ ਲੈ ਲਓ, ਜਹਾਜ਼ ਤੇ ਚੱਲਦੇ ਆ।
ਤੈਨੂੰ ਦੁਬਾਰਾ
ਚਲੋ ਚਲੋ, ਹੁਣ ਲੜਨਾ ਨਹੀਂ ਹੈਗਾ।
ਇਹ ਸਾਡਾ ਪਲਾਨ ਕੈਂਸਲ ਹੋ ਗਿਆ, ਉਹ ਘਰੇ ਜਾਣ ਵਾਲਾ ਤਾਂ ਅਸੀਂ ਸਿੱਧਾ ਡੀ ਮਾਰਟ ਹੀ ਚੱਲੇ ਹਾਂ ਹੁਣ। ਮੰਮਾ ਦਾ ਸਿਰ ਹਟ ਗਿਆ,
ਤੇ ਮੈਂ ਗੁਬਾਰਾ ਵੀ
ਹਾਂ,
ਪਰ ਜਿੰਨੇ ਜਿੰਨੇ ਇੱਥੇ ਖੱਡੇ ਨੇ, ਮੈਨੂੰ ਲੱਗਦਾ ਇਹਨਾਂ ਨੇ ਦੁਬਾਰਾ ਹੋਰ ਤੋਂ ਲਾ ਦੇਣਾ।
ਲਿੱਤਾ।
ਆਏ ਸਹੀ ਗੱਲ ਆ, ਏਡੇ ਏਡੇ ਟੋਏ ਆ, ਸੜਕਾਂ ਅੱਡਣੀਆਂ। ਇਹ ਲੱਗਦਾ ਸਾਗਰ ਦੀ ਸਾਗਰ ਦੀ ਘਰ ਵਾਲੀ ਨੇ ਨਾ ਰੋਡ ਹੀ ਪੱਟ ਤਾ ਗੱਡੀ ਚਲਾ ਚਲਾ ਕੇ।
ਕਾਲੀ ਗਈ ਹੈ। ਆਹੋ,
ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ,
ਸਾਗਰ ਦੀ ਵਹੁਟੀ ਲੈਂਦੀ ਐ ਇੰਡੀਕਾ ਚਲਾ,
ਇਮੀਡੀਏਟਲੀ ਹੈ ਕੋਈ ਮੇਰੀ
ਇਮੀਡੀਏਟਲੀ ਇਹ
ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਨੰਨੇ
ਇਮੀਡੀਏਟਲੀ ਇਹ ਕੋਈ
ਇਮੀਡੀਏਟਲੀ ਹੈ ਕੋਈ
ਵੀਡੀਓ ਤਾਂ
ਮੇਰੀ
ਮੇਰੀ
ਬਣਾ,
ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਰੀਲ ਬਣਾਈ ਆ ਗਾਣੇ ਤੇ।
ਡੀ ਮਾਰਟ ਪਹੁੰਚ ਗਏ ਆਪਾਂ। ਅੱਜ ਆਪਾਂ ਸਾਰਾ ਘੁੰਮਾਂਗੇ, ਦੇਖਿਓ।
ਉਧਰ ਇੱਥੇ ਆਇਆ ਸੀਗਾ ਗਿੱਪੀ ਗਰੇਵਾਲ
ਹਾਂ, ਗਿੱਪੀ ਗਰੇਵਾਲ ਇੱਥੇ ਆਇਆ ਸੀਗਾ।
ਪਾਮ ਵਾਕ।
ਆ ਤੇ
ਨਹੀਂ
ਪੌਮ ਪੌਮ।
ਫਿਲਮ
ਕਿੱਥੇ ਕਹਿੰਦਾ ਉਹ ਬੈਕ ਸਾਈਡ ਹੀ ਲੱਗਣੀ ਹੋਈ, ਬੈਕ ਸਾਈਡ ਹੈ ਗੱਡੀ। ਅੱਜ ਤਾਂ ਅੱਜ ਤਾਂ ਇੱਥੇ ਪਾਰਕਿੰਗ 'ਚ ਜਗ੍ਹਾ ਨਹੀਂ।
ਗਾਇਸ, ਪਾਰਕਿੰਗ ਬੜੀ ਫੁੱਲ ਹੋਈ ਪਈ ਆ।
ਇਮੀਡੀਏਟਲੀ ਹੈ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਦੇਖ ਦੇਖ, ਝੂਟੇ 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 ਰਿਤੇ ਝੂਟੇ।
ਕੋਈ ਵਧੀਆ ਝੂਟਾ ਹੈਗਾ।
ਸਿੱਧੀ ਹੋਈ ਗੱਡੀ ਸਿੱਧੀ ਲਾਈਏ।
ਕਿੱਥੇ?
ਆਹ ਦੇਖ
ਇੱਥੇ ਲੱਗ ਜੂਗੀ?
ਇੱਥੇ ਲੱਗੂਗਾ।
ਦੇਖ ਲੱਗੂਗੀ
ਨਹੀਂ ਲੱਗੂਗੀ।
ਜਗ੍ਹਾ ਤਾਂ ਹੈਗੀ ਆ ਮਨਿੰਦਰ, ਪੂਰੀ ਪੂਰੀ ਆ। ਬਾਅਦ ਦੂਜੇ ਬੰਦੇ ਦੀਆਂ ਸੜਕਾਂ ਨਹੀਂ ਖੁੱਲਣਗੀਆਂ।
ਹਾਂ, ਤੇ ਖੁੱਲੀਆਂ ਤੁਹਾਡੀਆਂ ਵੀ ਨਹੀਂ।
ਹਾਂ,
ਆਹ ਦੇਖੀ ਕੀ ਕਹਿਣਾ।
ਪੱਲੂ। ਚਲੋ ਗਾਇਸ, ਚਲੀਏ ਆਪਾਂ ਮੀ ਮਾਰਟ।
ਮੈਨੂੰ ਗੱਡੀ ਸਿੱਖੀ ਨੂੰ ਕਿੰਨੀ ਦੇਰ ਹੋ ਗਈ ਭਲਾ?
ਪੰਜ ਛੇ ਸਾਲ।
ਪੰਜ ਕੁ ਸਾਲ ਤਾਂ ਹੋ ਗਏ ਹਨਾ। ਹਾਂ, ਆਪਾਂ ਤਾਂ ਗੱਡੀ ਵਾਲੇ।
ਹਾਏ ਓ ਰੱਬਾ ਮੇਰਾ, ਹੁਣ ਮੈਂ ਸੋਚਿਆ ਸੀ ਕੀ ਕਰਨਾ ਯਾਰ ਆ ਕੇ ਅੰਦਰ ਜਾ ਕੇ ਹੁਣ ਮੈਂ।
ਹੁਣ ਚੱਲ ਚੱਲ। ਹਾਂ ਲੈ, ਮੈਨੂੰ ਧੱਕੇ ਨਾਲ ਲਿਆਏ ਨਾ, ਮਸਾਂ ਸਿਰ ਹਟਿਆ ਮੇਰਾ ਦੁਖਣੋਂ। ਹਾਂ ਲੈ,
ਮੇਰੀ ਵਾਈਡ ਐਂਗਲ ਦੇ ਵਿੱਚ ਹੀ ਵੱਡਾ ਵੱਡਾ ਲੱਗਾ।
ਹਾਂ, ਠੀਕ ਆ।
ਮੈਂ ਕੱਲੇ ਨੇ ਚਾਹੁੰਦੀ ਹੋਈ।
ਆਹੋ ਤੂੰ ਕੱਲਾ ਖਚਾ ਤੂੰ। ਓਹੋ, ਕੱਲਾ ਹੀ ਖਿੱਚੂਗਾ। ਮੈਂ ਤਾਂ ਇੱਧਰ ਮੂੰਹ ਕਰਕੇ ਖੜਨਾ। ਹਰੀ ਸਿੱਧੀ ਆ, ਮੈਂ ਚਪੇੜ ਮਾਰਨੀ ਮੈਂ
ਮੈਂ ਕੱਲੇ ਨੇ ਚਾਹੁੰਦੀ ਹੋਈ।
ਵੀ ਕੱਲੀ ਦੀ ਕਿਹੜਾ ਖਿੱਚੀ ਨਹੀਂ ਜਾਊਗੀ ਫਿਰ।
ਲੜ ਪਏ।
ਆਹੋ ਵੀ ਮੈਂ ਕਹਿ ਰਹੀ ਆ ਵੀ ਕੱਲੀ ਦੀ ਫਿਰ ਖਿੱਚੀ ਨਹੀਂ ਜਾਊਗੀ। ਇੱਥੇ ਪੈਸੇ ਲੱਗਦੇ ਤੇਰੇ।
ਚੱਲ
ਮੈਂ ਬੁਲਾ ਲਈ ਯਾਰ, ਹਰ ਕੇ ਮਾਰ ਲਾ ਬੋਝ।
ਮਰਵਾ ਤੇ ਤੂੰ ਤਾਂ ਬੋਝ। ਇਹਦੇ ਲੜ ਕਹਿੰਦੇ ਦੋਨੋਂ ਜਣੇ। ਗਾਇਸ, ਇਹ ਦੋਨੋਂ ਪਾਗਲ ਨੇ।
ਤੇਰੇ ਚਪੇੜ ਪੈਂਦੀ ਸੀ।
ਉਹਦੇ ਚ ਵੇੜ ਮੈਂ ਉੱਤੇ ਹੱਸਦੀ ਸੀ, ਤੇਰੇ ਪੈ ਗਈ।
ਹਾਂ, ਹੁਣ ਤੇਰੇ ਵੀ ਪੈ ਗਈ ਨਾ।
ਚੱਲ ਮਾਰ ਫੋਨ।
ਮਾਰ ਪੋਜ ਕਿਆ ਭਰਾ।
ਲੈ ਮਾਰ।
ਚੱਲ ਚੱਲ, ਖਿੱਚ ਲਾ। ਮੰਮਾ ਹੁਣੀ ਰਾਸ਼ਨ ਲੈ ਰਹੇ ਨੇ। ਰਾਸ਼ਨ ਲੈ ਕੇ ਫਿਰ ਮਿਲਦਾ ਤੁਹਾਨੂੰ ਸਾਰਾ ਵਿੱਚ ਵਿੱਚ ਦਿਖਾਣੇ ਕੀ ਕੀ ਲੈਂਦੇ ਨੇ ਮੰਮਾ ਹੁਣੀ। ਚਲੋ ਚਲੋ ਚਲੋ। ਮੈਂ ਤਾਂ ਡਰਾਈਵਰ ਬਣਦਾ ਗਾਇਸ ਇੱਥੇ। ਓਏ ਹੋਏ,
ਮੈਂ ਉਹ ਕਹਿਣ ਆਈ
ਇਸ ਲੱਡੂ ਦੀ ਵਾਟੀ ਦੇਖ ਲਓ, ਭੱਜਦੇ ਹੀ ਜਾਂਦੇ ਨੇ। ਲੱਡੂ ਦੀ ਕੁੜੀ ਤੇ ਲੱਡੂ ਦੀ ਵੋਟੀ, ਲੱਡੂ ਦੀ ਵੋਟੀ ਲੈਂਦੀ ਸਪੀਡ ਬ੍ਰੇਕਰ ਟੱਪਾ। ਗਾਇਸ, ਪੌਪਕੌਰਨ ਖਾ ਰਹੇ ਹਾਂ ਅਸੀਂ ਦੋਨੋਂ ਜਾਣੇ ਤਾਂ।
ਹਾਂ, ਇਹ ਕਿੱਧਰ ਨੂੰ ਜਾਂਦੀ ਹੈ?
ਰੇੜੀ ਵੀ ਨਹੀਂ ਚਲਾਣੀ ਆਂਦੀ, ਇਹ ਇੰਡੀਕਾ ਚਲਾਣਗੇ।
ਟਾ ਟਾ।
ਸਮਾਨ ਦੇਖ ਲਓ।
ਕਿਵੇਂ
ਤੇ ਚਲੋ ਗਾਇਸ, ਆਪਾਂ ਸਮਾਨ ਰੱਖ ਕੇ ਫਿਰ ਤੁਹਾਨੂੰ ਮਿਲਦੇ ਹਾਂ ਘਰ 'ਚ।
ਤੈਨੂੰ ਪਤਾ ਲੱਗ ਗਿਆ ਗੱਡੀ ਦੂਰ ਜਾਣੀ ਆ।
ਹਾਂ,
ਆਹ ਦੇਖ ਲਓ, ਮਨਿੰਦਰ ਕਹਿੰਦਾ ਹੁਣ ਮੈਂ ਗੱਡੀ ਚਲਾਉਂਗਾ। ਇੱਧਰੋਂ ਡੀ ਮਾਰਟ ਤੋਂ ਅਸੀਂ ਤੁਰਨ ਲੱਗੇ ਆ ਤੇ ਆਹ ਦੇਖ, ਉਹ ਲੈ ਗਿਆ, ਦੇਖ ਲਾ।
ਇਹ ਹਜੇ ਨਵੀਂ ਨਵੀਂ ਡਰਾਈਵਰੀ ਸਿੱਖਿਆ ਨਾ, ਪਤਾ ਨਹੀਂ ਕਿੱਧਰ ਦੀ ਘੁਮਾ ਕੇ ਲਿਆਊਗਾ, ਇੱਥੇ ਹੀ ਘੁਮਾਈ ਜਾਣੀ ਇਹਨੇ। ਉਹ ਲਿਆਇਆ, ਉੱਤੋਂ ਦੀ ਘੁਮਾ ਕੇ ਲਿਆਊਗਾ। ਆਉਂਦਾ ਲੈ ਕੇ। ਰਾਣੀ ਰਿਮ ਚਮਕਾ ਕੇ ਘਰੋਂ ਕੱਢੀ ਹੁੰਦੀ ਆ। ਆਉਂਦਾ ਸਿੱਧ ਕੋਈ ਮੇਰੇ ਲਈ ਲਈ ਆਉਂਦਾ, ਐ ਲੱਗਦਾ ਬਸ ਹੁਣ ਮੇਰੇ ਵਿੱਚ ਹੀ ਮਾਰੂ। ਦੇਖਦੇ ਆ ਰੁਕ ਜੂਗਾ। ਨਹੀਂ ਨਹੀਂ, ਉਹਨੂੰ ਪਤਾ ਇੱਧਰ ਨੂੰ ਮੁੜਨਾ ਸੀ। ਇਹ ਚਲਾ ਲੈਂਦਾ ਬਸ, ਇਹਨੂੰ ਰੋਡ ਤੇ ਨਹੀਂ ਫੜਾਉਂਦੇ ਗੇ। ਹੁਣ ਤਾਂ ਟ੍ਰੇਨਡ ਹੋ ਗਿਆ ਮੁੰਡਾ, ਮੁੰਡਾ ਟ੍ਰੇਨਡ ਹੋ ਗਿਆ ਵੀ ਕਹਿੰਦੇ ਮੁੰਡਾ ਟ੍ਰੇਨਡ ਹੋ ਗਿਆ। ਆਏ ਹਾਏ ਤੇਰੀਆਂ ਮੁੱਸਾਂ ਲਿਆਵਾਂ ਨਿੰਬੂ। ਹੂੰ ਬੈਕ ਕਰਦਾ ਦੇਖ ਲੈ, ਫਿਰ ਗਿਆ। ਆਹ ਦੇਖ ਲੈ, ਆਹ ਦੇਖ ਲੈ। ਬਸ ਕਰ, ਬੱਸ ਕਰ, ਸਾਰਿਆਂ ਨੂੰ ਪਤਾ ਲੱਗ ਗਿਆ ਤੂੰ ਚਲਾ ਲੈਣਾ ਵਾ। ਡਰਾਈਵਰ ਸਾਹਿਬ ਆ ਜਾਓ।
ਆ ਗੱਡੀ ਚਲਾਉਣ 'ਚ ਮਜ਼ਾ ਬੜਾ ਆਇਆ ਹਨਾ। ਕੱਚਾ ਡਰਾਈਵਰ ਤਾਂ ਨੀ ਲੱਗਿਆ?
ਨਹੀਂ ਨਹੀਂ, ਹੁਣ ਤਾਂ ਪੱਕ ਗਿਆ ਡਰਾਈਵਰ, ਹੁਣ ਤਾਂ ਪੱਕ ਗਿਆ।
ਐਂ ਕਰਕੇ ਘੁਮਾ ਕੇ ਲਿਆਵਾਂ।
ਨਹੀਂ ਨਹੀਂ, ਚੱਲ ਘਰ ਚੱਲੀਏ। ਚੱਲ ਬਾਲਾ ਮੈਨੂੰ ਉਹ ਉੱਥੇ ਗੇਟ ਤੇ ਜਾ ਕੇ ਲਾ ਦੀ, ਦੇਖਦੀ ਆ ਚੜਾਈ ਚੜਾਉਣਾ ਵਾ ਕਿ ਨਹੀਂ ਤੂੰ। ਬਸ ਮੂਹਰੇ ਬੰਦੇ ਬੰਦੇ ਦੇਖ ਕੇ ਧਿਆਨ ਨਾਲ।
ਦੂਜੇ ਗੇਟ 'ਚ ਕੱਟ ਮੋੜਦਾ।
ਹਾਂ ਹਾਂ, ਬਸ ਆਰਾਮ ਨਾਲ ਜਾਣ ਦੇ। ਤੂੰ ਦੇਖ ਲੈ ਕਿੰਨਵੇਂ ਗੇਅਰ 'ਚ ਕੰਟਰੋਲ ਕਰ ਲੇਗਾ ਗੱਡੀ। ਮੇਰੇ ਲਈ ਤਾਂ ਚੌਥੇ ਗੇਅਰ 'ਚ ਮੋੜ ਦੇ। ਮੁੰਡਾ ਕਹਿੰਦੇ ਟ੍ਰੇਨਡ ਹੋ ਗਿਆ ਜੀ। ਪਰ ਮਨਿੰਦਰ, ਹਜੇ ਤਾਂ ਤੂੰ ਰੋਡ ਤੇ ਜਦੋਂ ਚਲਾਏਂਗਾ ਨਾ ਅਸਲੀ ਡਰਾਈਵਰੀ ਦਾ ਤਾਂ ਉਦੋਂ ਪਤਾ ਲੱਗਣਾ ਏ। ਚੱਲ ਚੱਲ, ਇੱਥੇ ਮਾੜਾ ਜਿਹਾ ਜਦੋਂ ਚੜਾਈ ਜਿਹੀ ਹੁੰਦੀ ਹੈ ਨਾ, ਕਲੱਚ ਡਾਊਨ ਕਰਕੇ ਮਾੜਾ ਜਿਹਾ ਰੇਸ ਵੱਧ ਰੱਖਿਆ ਕਰ।
ਮਾਮੇ ਮਾਮੇ ਖੜੇ ਆ, ਮਾਮੇ ਖੜੇ ਉੱਪਰ ਦੇ।
ਲੋ ਜੀ ਅੰਮਾ, ਮਾਮੇ ਆ ਗਏ।
ਕਿੱਥੇ ਖੜੇ?
ਇੱਧਰ ਦੇਖੋ, ਇੱਧਰ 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 ਇੱਧਰ।
ਕਿੱਧਰ? ਆਹੋ, ਉਹ ਤਾਂ ਉਦਾਂ ਹੀ ਕਿਸੇ ਦੇ ਨਾਲ ਆਏ ਆ, ਉਹ ਤਾਂ ਗੱਡੀ ਆ ਦੂਜੀ।
ਅਸੀਂ ਘਰੇ ਆ ਚੁੱਕੇ ਆ। ਹੁਣ ਦੇਖੋ ਅਸੀਂ ਸਮਾਨ ਸਮੂਨ ਸਾਰਾ ਕੁਝ ਲੈ ਆਂਦਾ ਵਾ, ਤਾਂ ਆਪਾਂ ਸਮਾਨ ਲਿਆਂਦਾ ਵਾ ਟਰਾਲੀ ਭਰ ਕੇ, ਹਨਾ ਅੰਮਾ?
ਆਹੋ, ਟਰਾਲੀ ਭਰ ਕੇ ਲਿਆਂਦੀ
ਟਰਾਲੀ ਭਰ ਕੇ ਲੈ ਆਂਦਾ ਸਮਾਨ, ਤਾਂ ਫਟਾਫਟ ਸਾਰਾ ਪਾਉਂਦੇ ਆਪਾਂ ਲਿਫਾਫਿਆਂ 'ਚ, ਡੱਬਿਆਂ 'ਚ, ਲਿਫਾਫਿਆਂ 'ਚ ਸਮਾਨ ਪਾਉਂਦੇ।
ਲਫਾਫਾ।
ਤੁਸੀਂ ਘੱਟ ਪਾਉਂਦੇ ਹੋ ਗੱਟਿਆਂ 'ਚ, ਅਸੀਂ ਲਿਫਾਫਿਆਂ 'ਚ ਪਾਉਂਦੇ ਹਾਂ। ਹਾਂ, ਸਾਡਾ ਕੀ ਅਸਤਾ ਅਸਤਾ ਚਿੱਟੇ ਜਿਹਾ ਹੱਥ ਰੱਖ ਕੇ ਖਾ ਲਈਦਾ
ਚੱਲ ਇਹ ਗੰਦਾ ਜਿਹਾ ਨਹੀਂ
ਯਾਰ, ਤੁਹਾਨੂੰ ਤੁਹਾਨੂੰ ਪਤਾ ਹੀ ਹੈ ਬਸ। ਤੇ ਗਾਇਸ
ਗੱਲਾਂ ਮਾਣ ਵਾਲੀਆਂ ਸਾਰੀ ਦਿਹਾੜੀ ਰਹਿੰਦਾ ਚਿੱਟੇ ਜਹਾਜ਼ ਤੇ।
ਤੇ ਗਾਇਸ ਚਲੋ ਮਿਲਦਾ ਤੁਹਾਨੂੰ ਸਮਾਨ ਪਾ ਕੇ ਫਟਾਫਟ, ਫਿਰ ਤੁਹਾਨੂੰ ਲੈ ਕੇ ਆਉਂਦੇ ਮੁੱਦੇ ਵਾਲੀ ਗੱਲ ਤੇ ਵੀ ਕੱਲ ਵੀਡੀਓ ਕਿਉਂ ਡਿਲੀਟ ਕੀਤੀ ਸੀ, ਕੀ ਹੋਇਆ। ਸੋ ਗਾਇਸ, ਕੱਲ ਆਪਾਂ ਇੱਕ ਵੀਡੀਓ ਪਾਈ ਸੀਗੀ ਜਿਹਦੇ ਚ ਮੰਮਾ ਨੇ ਆਪਣੇ ਵਾਲ ਕਟਿੰਗ ਕਰਵਾਏ ਸੀਗੇ।
ਤੇ ਉਹਦੇ ਚ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ, ਤੇ ਪਰ ਆਪਣਾ ਉਹ ਮਕਸਦ ਨਹੀਂ ਹੈਗਾ ਕਿ ਕਿਸੇ ਵੀ ਧਰਮ ਨੂੰ ਠੇਸ ਪਹੁੰਚਾਉਣਾ, ਠੀਕ ਹੈ। ਅਸੀਂ ਤਾਂ ਇੱਕ ਫਨੀ ਵੀਡੀਓ ਟਾਈਪ ਬਣਾਈ ਸੀ, ਆਪਣੇ ਵਾਲ ਕਟਿੰਗ ਕਰ ਰਹੇ ਆ, ਉਹਦੇ ਨਾਲ ਤਾਂ ਕੋਈ ਇਸ਼ੂ ਨਹੀਂ ਹੈ ਨਾ ਲੋਕਾਂ ਨੂੰ। ਬਾਕੀ ਜਿਹਨੇ ਸੋਚਣਾ ਜੋ ਮਰਜ਼ੀ ਸੋਚੋ। ਸਾਡਾ ਮੇਨ ਮਕਸਦ ਉਹ ਹੈ ਕਿ ਚਲੋ ਜੇ ਮੇਰੇ ਵਾਲ ਖਰਾਬ ਸੀ ਮੈਂ ਕੱਟਤੇ ਆ, ਹਨਾ, ਇਹ ਤਾਂ ਸਾਡੀ ਮਰਜ਼ੀ ਹੈ। ਤੇ ਦੂਜੀ ਗੱਲ, ਕੋਈ ਧਰਮ ਨਾਲ ਨਹੀਂ ਇਹਨਾਂ ਨੂੰ ਜੋੜਨਾ ਗਾ, ਕਿਉਂਕਿ ਹਰ ਬੰਦੇ ਦੀ ਆਪਣੀ ਲਾਈਫ ਹੈ, ਠੀਕ ਹੈ ਨਾ। ਇਹਦੇ 'ਚ ਧਰਮ ਨਾਲ ਤਾਂ ਜੋੜਨ ਦਾ ਕੋਈ ਮਤਲਬ ਹੀ ਨਹੀਂ ਹੈਗਾ।
ਜਿਹੜਾ ਬੰਦਾ ਮੋਨਾ ਹੈ ਉਹ ਗੁਰਦੁਆਰੇ ਜਾਂਦਾ, ਇਹਦਾ ਮਤਲਬ ਇਹ ਤਾਂ ਨਹੀਂ ਉਹਦੇ ਅੰਦਰ ਸ਼ਰਧਾ ਨਹੀਂ ਹੈਗੀ। ਹਰ ਇਨਸਾਨ ਦੇ ਅੰਦਰ ਸ਼ਰਧਾ ਹੈ। ਅਸੀਂ ਤਾਂ ਹਰ ਧਰਮ ਨੂੰ ਸਲਾਮ ਕਰਦੇ ਹਾਂ। ਆਪਾਂ ਗੁਰਦੁਆਰਾ ਸਾਹਿਬ ਵੀ ਜਾਈਦਾ, ਮੰਦਿਰ ਵੀ ਜਾਈਦਾ ਤੇ ਪੀਰਾਂ ਦੇ ਵੀ ਜਾਈਦਾ, ਚਰਚ ਵੀ ਚਲੇ ਜਾਈਦਾ। ਕੋਈ ਵੀ ਧਰਮ ਨੂੰ ਆਪਾਂ ਮਾੜਾ ਨਹੀਂ ਬੋਲਦੇ, ਅਸੀਂ ਹਰ ਧਰ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਠੀਕ ਹੈ ਜੀ। ਤੇ ਬਾਕੀ ਆਪਣੀ ਆਪਣੀ ਸੋਚ ਹੈ, ਆਪਾਂ ਕਿਸੇ ਨੂੰ ਸੋਚਣ ਲਈ ਮਜਬੂਰ ਨਹੀਂ ਕਰਾਂਗੇ ਕਿ ਤੁਸੀਂ ਸਾਡੀ ਸੋਚ ਨਾਲ ਚੱਲੋ। ਸਾਰਿਆਂ ਨੇ ਆਪਣੀ ਸੋਚ ਮੁਤਾਬਕ ਸੋਚਣਾ ਹੈ। ਤੇ ਜਿਹੜੀ ਚੀਜ਼ ਸਾਨੂੰ ਲੱਗਦਾ ਸੀ ਕਿ ਉਸ ਵਲੌਗ 'ਚ ਗਲਤ ਹੈ, ਉਹ ਅਸੀਂ ਆਲਰੇਡੀ ਕੱਟ ਕੇ ਪਾ ਚੁੱਕੇ ਹਾਂ। ਤੇ ਚਲੋ ਜੇ ਗਲਤ ਵੀ ਸੀਗੀ, ਪਰ ਸਾ ਅਸੀਂ ਉਸ ਚੀਜ਼ ਨੂੰ ਵਰਡਿੰਗ ਗਲਤ ਹੋ ਗਈ, ਪਰ ਸਾਡੀ ਸੋਚ ਗਲਤ ਨਹੀਂ ਸੀ, ਠੀਕ ਹੈ। ਆ ਮੰਨ ਸਕਦੇ ਹਾਂ ਆਪਾਂ ਕਿ ਕਿ ਉਹਦੇ 'ਚ ਵਰਡਿੰਗ ਗਲਤ ਸੀ, ਬਟ ਤਰੀਕਾ ਗਲਤ ਨਹੀਂ ਸੀ। ਆਪਾਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿਣਾਗਾ ਤੇ ਨਾ ਹੀ ਆਪਾਂ ਕੋਈ ਕੰਟਰੋਵਰਸੀ ਕਰਨੀ ਹੈ ਕਿਸੇ ਵੀ ਨਾਮ ਤੇ, ਤੇ ਨਾ ਆਪਾਂ ਕਿਸੇ ਨੂੰ ਗਲਤ ਬੋਲਣਾ ਹੈ ਤੇ ਨਾ ਹੀ ਆਪਾਂ ਸੁਣਨਾ ਹੈ, ਠੀਕ ਹੈ ਜੀ। ਤੇ ਤੁਸੀਂ ਆਪਣੀਆਂ ਵੀਡੀਓ ਇੰਜੋਏ ਕਰੋ। ਅਮਨ ਚੀਮਾ ਵਲੌਗਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਤਾਂ ਇਦਾਂ ਹੀ ਪਿਆਰ ਕਰਦੇ ਰਹੋ। ਆਪਾਂ ਤੁਹਾਡੇ ਲਈ ਵਧੀਆ ਵਧੀਆ ਗੱਲਾਂ ਇੰਟਰਸਟਡ ਜਿਹੀਆਂ ਲੈ ਕੇ ਆਵਾਂਗੇ। ਤੇ ਇੱਕ ਸਾਡਾ ਫਨੀ ਜਿਹਾ ਮੁੰਡਾ ਹੈਗਾ, ਇਹ ਬਹੁਤ ਹਸਾਉਂਦਾ ਏ। ਆਹ ਦੇਖ, ਇਹਦਾ ਮੂੰਹ ਹੀ ਇਦਾਂ ਦਾ ਏ, ਵੱਡੇ ਮੂੰਹ ਵਾਲਾ,
ਵੱਡੇ ਮੂੰਹ ਵਾਲਾ
ਵੱਡੇ ਮੂੰਹ
ਵੱਡਾ ਮੂੰਹ ਹਨਾ।
ਉਹ ਤਾਂ ਤੁਹਾਡਾ ਵਾ। ਗਾਇਸ, ਮੈਂ ਹੁਣੇ ਵੀਡੀਓ ਬਣਾਉਣ ਲੱਗਾ ਸੀ, ਮੈਂ ਕੈਮਰਾ ਐਂ ਕਰਕੇ ਕਰ ਲੱਗਾ ਤੇ ਉਹ ਕੋਈ ਨਹੀਂ ਹਨਾ।
ਆਹ ਕਿਹਦਾ ਫੋਨ ਆ ਰਿਹਾ ਵਿੱਚ?
ਗਾਇਸ, ਮੈਂ ਇੱਦਾਂ ਕਰਕੇ ਵੀਡੀਓ ਬਣਾਉਣ ਲੱਗਾ ਮੰਮਾ ਦੀ, ਤੇ ਮੰਮਾ ਕਹਿੰਦੇ ਕੈਮਰਾ ਪਿੱਛੇ ਨੂੰ ਕਰ ਲੈ, ਮੇਰਾ ਮੂੰਹ ਵੱਡਾ ਆਈ ਜਾਂਦਾ।
ਹੋਰ ਕੀ ਹਾਲ ਬਣ ਜਾਂਦਾ ਵਾ, ਥੋੜਾ ਜਿਹਾ ਪਿੱਛੇ ਨੂੰ ਕਰਕੇ ਬਣਾਇਆ ਕਰ।
ਵੱਡਾ ਵੱਡੇ ਮੂੰਹ ਵਾਲਾ, ਵੱਡੇ ਮੂੰਹ ਵਾਲਾ।
ਤਾਂ ਗਾਇਸ, ਆਪਾਂ ਇੱਥੇ ਇੱਥੇ ਇਸ ਗੱਲ ਨੂੰ ਖਤਮ ਕਰਦੇ ਹਾਂ। ਤਾਂ ਤੁਸੀਂ
ਗਾਇਸ, ਤੁਸੀਂ ਹੁਣ ਲੱਗਦਾ ਮੇਰੀ ਗੱਲ ਨੂੰ ਸਮਝ ਚੁੱਕੇ ਹੋ ਕਿ ਆਪਾਂ ਵੀਡੀਓ ਕਿਉਂ ਡਿਲੀਟ ਕਰੀ ਸੀ। ਕੰਟਰੋਵਰਸੀ ਆਪਾਂ ਕਰਨੀ ਨਹੀਂ ਚਾਹੁੰਦੇਗੇ, ਜ਼ਿਆਦਾਤਰ ਕਿ ਧਰਮ ਦੇ ਨਾਂ ਤੇ, ਠੀਕ ਹੈ। ਆਪਾਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਬੋਲ ਸਕਦੇ, ਨਾ ਹੀ ਆਪਾਂ ਮਾੜਾ ਸਮਝਦੇ ਹਾਂ। ਮੁੱਕਦੀ ਗੱਲ ਕਿ ਆਪਾਂ ਹਰ ਧਰਮ ਦਾ, ਹਰ ਇਨਸਾਨ ਦਾ ਸਤਿਕਾਰ ਕਰਦੇ ਹਾਂ, ਠੀਕ ਹੈ ਜੀ।
ਜਿਹੜਾ
ਨਾਨੀ ਦਾ ਫੋਨ ਆਈ ਜਾਂਦਾ ਵਾ,
ਇੱਕ ਤਾਂ ਪਿੰਦੀ ਨਹੀਂ ਟਿਕਦੀ, ਵੀਡੀਓ ਬਣਾਓ ਪਹਿਲਾਂ ਫਟਾਫਟ, ਐਂਡ ਕਰੋ।
ਪਿੰਦੀ
ਯਾਰ ਤੂੰ ਚੱਕ ਲੈ। ਗਾਇਸ, ਵਿੱਚ ਫੋਨ ਆ ਗਿਆ ਸੀਗਾ। ਕਿਹਦਾ ਆਇਆ ਸੀ?
ਪਿੰਦੀ ਦਾ
ਦੱਸ ਦੱਸ ਕਿਹਦਾ ਫੋਨ ਆਇਆ ਸੀ?
ਪਿੰਦੀ ਦਾ ਪਿੰਦੀ ਦਾ ਪਿੰਦੀ ਦਾ।
ਮੈਂ ਲੱਫੜ ਮਾਰੂ, ਨਾ ਲੈਣਾ ਨਾ ਪੁੱਠੇ ਸਿੱਧੇ। ਹਾਂ ਲੈ,
ਤੁਹਾਡੀ ਮੰਮੀ ਦਾ ਨਾਂ ਕੀ ਆ?
ਪਿੰਦੀ।
ਮੇਰੀ ਮੰਮੀ ਦਾ ਨਾਂ ਤਾਂ ਪਲਵਿੰਦਰ ਕੌਰ ਆ।
ਮੈਂ ਪਿੰਦੀ ਵੀ ਆ ਫਿਰ।
ਇਹ ਗਾਇਸ, ਇਹ ਗਲਤ ਬੋਲਦਾ, ਇਹ ਬਹੁਤ ਗੰਦਾ ਜਵਾਕ ਹੈ ਸਾਡਾ। ਆਪਣੀ ਵੀਡੀਓ ਦਾ ਆਪਾਂ ਇੱਥੇ ਹੀ ਕਰ ਰਹੇ ਹਾਂ ਤੋਂ ਐਂਡ, ਤੇ ਕੱਲ ਨੂੰ ਆਪਾਂ ਮਿਲਾਂਗੇ ਤੁਹਾਨੂੰ ਨਿਊ Video 'ਚ, ਕੋਈ ਨਵਾਂ ਕਰਾਂਗੇ, ਠੀਕ ਹੈ।
Next vlog.
ਆਪਣਾ ਕੰਮ ਹੈ ਸਿਰਫ ਹੱਸਣਾ ਤੇ ਹਸਾਉਣਾ
Guys, do like, comment and share. ਤਾਂ ਸਾਰੇ ਜਣ ਗਾਇਸ, ਮੇਰਾ ਪ੍ਰੈਂਕ ਆਊਗਾ ਜਲਦੀ ਟੂਣੇ ਵਾਲਾ ਵੀ, ਚੌਂਕੀਦਾਰ ਵਾਲਾ।
ਬਸ। Do
ਤਾਂ ਚਲੋ ਚੌਂਕੀਦਾਰ ਦੀ ਗਲਤੀ, ਹੁਣ ਪੈਸੇ ਤਾਂ ਦੇਣੇ ਨਹੀਂ ਮੈਂ ਇਸ ਵਾਰੀ। ਹਾਂ,
ਇਸ ਵਾਰੀ ਉਹਦੇ ਪੈਸੇ ਕੈਂਸਲ।
ਮੈਂ ਕੱਢ ਦੇਣੇ ਆ।
ਉਹਨੂੰ ਕਹਾਂ ਮੈਂ ਦੋ ਰਾਤ ਪਹਿਰਾ ਦੇਤਾ ਤੇਰੀ ਜਗ੍ਹਾ।
ਹਾਂ,
ਹਾਂ ਸਹੀ ਗੱਲ ਆ, ਉਹ ਪਹਿਰੇ ਤੇ ਆਉਂਦਾ ਨਹੀਂ ਹਨਾ, ਗਲਤ ਗੱਲ ਆ ਉਹਦੀ, ਸਹੀ ਗੱਲ ਹੈ ਗਾਇਸ।
ਤਾਂ ਚਲੋ ਆਪਾਂ ਟੂਣੇ ਵਾਲਾ ਪ੍ਰੈਂਕ ਕਰਨਾ, ਉਹ ਤਾਂ ਆਪਾਂ ਕਰਨਾ ਵਾ, ਪਰ ਇੱਕ ਗੱਲ ਦੇਖ ਲਈ ਵੀ ਉਹ ਆਪਾਂ ਆਪਣੀ ਗਲੀ 'ਚ ਨਹੀਂ ਕਰਨਾ, ਕੋਈ ਗਲੀਆਂ ਨੇ ਜੇ ਪਤਾ ਲੱਗ ਗਿਆ ਛਿੱਤਰ ਹੋ ਮਾਰਨਗੇ, ਕਿਸੇ ਹੋਰ ਦੀ ਗਲੀ 'ਚ ਜਾ ਕੇ ਕਰਾਂਗੇ ਉਹ। ਤਾਂ ਗਾਇਸ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਦੇਖ ਕੇ ਸਾਰੀਆਂ ਲਾਈਕ ਕਰ ਦਿਓ ਫਟਾਫਟ ਜਾਣੇ, ਸਾਰੇ ਜਣੇ ਕਮੈਂਟ ਕਰ ਦਿਓ। ਤੇ ਚਲੋ ਮੰਮਾ ਜੀ, ਦੋ ਸ਼ਬਦ।
ਹਾਂਜੀ।
ਤੁਹਾਨੂੰ ਨਹੀਂ ਪਤਾ,
ਦੋ ਸ਼ਬਦ ਕਿਹੜੇ ਹੁੰਦੇ, ਪਹਿਲਾਂ ਤੂੰ ਇਹ ਦੱਸ।
ਹਾਂ, ਇਹ ਦੋ ਸ਼ਬਦ ਬਹੁਤ ਬੋਲਦਾ।
ਮੈਂ ਦੋ ਸ਼ਬਦ ਹੀ ਕਹਿਣਾ, ਮੈਨੂੰ ਨਹੀਂ ਪਤਾ, ਤੁਸੀਂ ਦੋ ਸ਼ਬਦ ਕਹੋ।
ਦੋ ਸ਼ਬਦ।
ਤੇ ਚਲੋ
ਟੱਟੀ।
ਟੱਟੀ ਖਾਲੋ ਕਹਿੰਦੀ, ਦੋ ਸ਼ਬਦ ਪੂਰੇ ਪੂਰੇ, ਟੱਟੀ ਖਾਲੋ।
ਤੇ ਚਲੋ ਠੀਕ ਹੈ guys, okay, bye, good night, take care. Video ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਮਿਲਦੇ ਆ ਨੈਕਸਟ ਵੀਡੀਓ 'ਚ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਕੇ ਜਾਇਓ, ਠੀਕ ਹੈ ਜੀ। Okay, bye, good night, love you all.